ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਢੇ ਦੀ ਕਾਟ ਪਾਉਣੀ ਤੇ ਬਾਂਹ ਦੀ ਕਟਾਈ ਕਰਨੀ ਦੱਸਾਂਗੇ। ਮੇਰੀ ਭੈਣ ਦਾ ਮੈਸੇਜ ਆਇਆ ਸੀਗਾ ਵੀ ਮੇਰਾ ਮੋਢਾ ਜੀ ਸਾਢੇ ਅੱਠ ਇੰਚ ਹੈਗਾ, ਮੇਰੇ ਤੋਂ ਉਸ ਦੀ ਕਟਾਈ ਠੀਕ ਨਹੀਂ ਹੁੰਦੀ ਹੈਗੀ, ਵੀ ਉਸ ਦੀ ਕਿਸ ਤਰ੍ਹਾਂ ਕਟਿੰਗ ਕਰਨੀ ਹੈਗੀ। ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸਾਂਗੇ ਵੀ ਜਿਹੜੀ ਮੋਢੇ ਦੀ ਕਾਟ ਹੈਗੀ, ਉਹ ਕਦੇ ਵੀ ਆਪਾਂ ਨੀਚੇ ਨੂੰ ਨਹੀਂ ਵਧਾਉਣੀ ਹੈਗੀ। ਨੀਚੇ ਨੂੰ ਆਪਾਂ ਸੱਤ ਜਾਂ ਸਾਢੇ ਸੱਤ ਇੰਚ ਹੀ ਮੋਢਾ ਕੱਟਣਾ ਹੁੰਦਾ, ਕਿਉਂਕਿ ਜਿਹੜੀ ਮੋਢੇ ਦੀ ਕਾਟ ਆ ਉਹ ਆਪਣੀ ਚੈਸਟ ਦੇ ਹਿਸਾਬ 'ਚ ਇੱਧਰ ਨੂੰ ਵੱਧਦੀ ਹੁੰਦੀ ਆ। ਇੱਧਰ ਨੂੰ ਆਪਾਂ ਜਿੱਦਾਂ ਆਪਣੀ ਚੈਸਟ ਦਾ ਹਿਸਾਬ ਹੋਊਗਾ, ਨਾਪ ਹੋਊਗਾ, ਉਸ ਹਿਸਾਬ 'ਚ ਇੱਧਰ ਨੂੰ ਵਧੂਗੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਪਣਾ ਤੀਰਾ ਗਾ ਸਾਢੇ ਛੇ ਇੰਚ। ਆ ਦੇਖੋ, ਆਪਾਂ ਸਾਢੇ ਛੇ ਇੰਚ ਤੇ ਮਾਰਕ ਕਰ ਲਿਆ ਤੇ ਜਿਹੜਾ ਮੋਢਾ ਗਾ ਉਹ ਆਗਾ ਸਾਢੇ ਸੱਤ ਇੰਚ। ਮੋਢਾ ਕਿਸੇ ਵੀ ਨਾਪ ਦਾ ਹੋਵੇ, ਨਾਰਮਲ ਨਾਪ ਹੋਵੇ, ਆਪਾਂ ਸੱਤ ਜਾਂ ਸਾਢੇ ਸੱਤ ਇੰਚ ਹੀ ਕੱਟਣਾ ਹੁੰਦਾ ਗਾ। ਇੱਥੋਂ ਦੇ ਆਪਾਂ ਸਾਢੇ ਸੱਤ ਇੰਚ ਤੇ ਕੀਤਾ, ਇੱਥੋਂ ਆਪਾਂ ਸਾਢੇ ਛੇ ਤੇ ਕੀਤਾ। ਜਿੱਥੋਂ ਆਪਾਂ ਆਹ ਸਾਢੇ ਛੇ ਤੇ ਕੀਤਾ, ਇਹ ਆਪਾਂ ਇੱਥੇ ਛੇ ਤੇ ਮਾਰਕ ਕਰ ਲੈਣਾ ਇਦਾਂ। ਆਹ ਦੇਖੋ, ਇਹਨੂੰ ਹੁਣ ਆਪਾਂ ਇਦਾਂ ਮਿਲਾ ਲੈਣਾ ਆਪਸ 'ਚ। ਇਹ ਆ ਤੁਸੀਂ ਦੇਖੋ, ਇੱਕ ਬਾਕਸ ਦੀ ਸ਼ੇਪ ਤਿਆਰ ਕਰ ਲੈਣੀ ਆ ਆਪਾਂ ਇਸ ਤਰ੍ਹਾਂ। ਆ ਲਓ ਜੀ, ਮੇਰੀ ਕਿਸੇ ਵੀ ਭੈਣ ਦਾ ਜਿਹੜਾ ਮੋਢਾ ਗਾ ਉਹ ਇਸ ਤਰਫ ਨੂੰ ਨਹੀਂ ਵੱਡਾ ਹੋਊਗਾ, ਉਹ ਇਸ ਤਰਫ ਨੂੰ ਵੱਡਾ ਹੋਊਗਾ। ਜਿਹੜੀ ਇੱਧਰ ਨੂੰ ਆਪਾਂ ਮੋਢਾ ਨਾਪਣਾ ਹੈ, ਹਮੇਸ਼ਾ ਸੱਤ ਜਾਂ ਸਾਢੇ ਸੱਤ ਇੰਚ ਹੀ ਆਪਾਂ ਮਤਲਬ ਕਿ ਕਟਿੰਗ ਕਰਨੀ ਹੁੰਦੀ ਹੈਗੀ। ਆਪਣੀ ਜਿੰਨੀ ਵੀ ਬ੍ਰੈਸਟ ਆ ਗਈ, ਚੈਸਟ ਆ ਗਈ, ਓਨਾ ਆਪਾਂ ਨਾਪ ਲੈਣਾ ਗਾ। ਜਿਵੇਂ ਇਹਨਾਂ ਦੀ ਚੈਸਟ ਹੈਗੀ ਆ ਜੀ ਅਠਾਰਾਂ ਇੰਚ, ਆਪਾਂ ਇੱਥੇ ਨੌ ਇੰਚ ਤੇ ਮਾਰਕ ਕਰ ਲਿਆ। ਦੇਖੋ, ਆ ਨੌ ਇੰਚ ਤੇ ਕਰ ਲਿਆ ਮਾਰਕ। ਹੁਣ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਹਾਫ ਕਰ ਲੈਣਾ ਹੈਗਾ ਜੀ ਤਿੰਨ ਇੰਚ। ਤਿੰਨ ਇੰਚ ਦਾ ਹਾਫ ਹੋ ਗਿਆ ਡੇਢ ਇੰਚ। ਚਾਹੇ ਤਾਂ ਤੁਸੀਂ ਡੇਢ ਇੰਚ ਤੇ ਇੱਦਾਂ ਲਾ ਲਓ, ਚਾਹੇ ਇੰਚੀ ਟੇਪ ਨੂੰ ਇੱਦਾਂ ਕਰਕੇ ਇੱਦਾਂ ਕਰ ਲਓ। ਇੱਧਰ ਵੀ ਆਪਾਂ ਡੇਢ ਇੰਚ ਤੇ ਕਰ ਲੈਣਾ ਜੀ। ਆ ਦੇਖੋ, ਇੱਧਰ ਵੀ ਡੇਢ ਇੰਚ ਤੇ ਕਰ ਲਿਆ ਤੇ ਇੱਧਰ ਆਪਾਂ ਚਾਰ, ਸਾਢੇ ਚਾਰ ਇੰਚ ਚਾਰ ਤੇ ਵੀ ਕਰ ਸਕਦੇ ਹਾਂ, ਸਾਢੇ ਚਾਰ ਤੇ ਵੀ ਕਰ ਸਕਦੇ ਹਾਂ। ਇੱਥੇ ਮਾਰਕ ਕਰ ਲਿਆ। ਜਿਹੜਾ ਹੁਣ ਆਪਣਾ ਮੋਢਾ ਗਾ ਉਹ ਇੱਧਰ ਨੂੰ ਵਧੂ। ਇੱਧਰ ਨੂੰ ਤਾਂ ਦੇਖੋ ਜੀ ਆਪਾਂ ਸਾਢੇ ਸੱਤ ਇੰਚ ਤੇ ਕਟਿੰਗ ਕੀਤੀ ਹੈ, ਇਹ ਸਾਢੇ ਸੱਤ ਹੀ ਰਹਿਣਾ ਗਾ। ਇੱਥੇ ਸਿਲਾਈ ਲਗਾਉਣ ਤੋਂ ਬਾਅਦ ਇਹਨੇ ਸੱਤ ਹੋ ਜਾਣਾ। ਜਿਹੜਾ ਇਹਦਾ ਸਾਈਜ਼ ਵਧਣਾ ਗਾ ਉਹ ਇੱਧਰਲੀ ਸਾਈਡ ਨੂੰ ਵਧੂਗਾ। ਦੇਖੋ, ਜਦੋਂ ਆਪਾਂ ਇਹਨੂੰ ਗੋਲਾਈ ਦੇ ਹਿਸਾਬ 'ਚ ਇੱਦਾਂ ਨਾਪਾਂਗੇ, ਉਹ ਇੱਧਰਲੇ ਸਾ ਇੱਧਰਲੇ ਪਾਸੇ ਨੂੰ ਵਧੂਗਾ। ਅੱਠ ਹੋ ਜੇ, ਸਾਢੇ ਅੱਠ ਹੋ ਜੇ, ਨੌ ਇੰਚ ਹੋ ਜਾਵੇ। ਜਿਵੇਂ ਹੁਣ ਇੱਧਰ ਨੂੰ ਜੇ ਆ ਚੈਸਟ ਦਸ ਹੁੰਦੀ, ਮਤਲਬ ਕਿ ਆਪਾਂ ਦਸ ਇੰਚ ਤੇ ਕਟਿੰਗ ਕਰਦੇ ਜਾਂ ਗਿਆਰਾਂ ਤੇ ਕਰਦੇ, ਤਾਂ ਮੋਢਾ ਇੱਧਰ ਨੂੰ ਹੋਰ ਵੱਧ ਜਾਣਾ ਸੀਗਾ। ਹੁਣ ਆਪਾਂ ਦੇਖੋ ਜੀ ਇਹਨੂੰ ਗੋਲਾਈ ਦੇਵਾਂਗੇ ਐਦਾਂ, ਹਲਕੇ ਜਿਹੇ ਹੱਥ ਦੇ ਨਾਲ ਆਪਾਂ ਇਹਨੂੰ ਗੋਲਾਈ ਦੇ ਦੇਣੀ ਆ ਜੀ। ਆ ਜਿਹੜੀ ਅੱਗੇ ਵਾਲੀ ਕਾਟ ਆ ਜੀ ਆਪਣੀ ਇੱਕ ਇੰਚ ਤੇ ਪੈਂਦੀ ਹੁੰਦੀ ਆ, ਜਿਹੜੀ ਪਿੱਛੇ ਵਾਲੀ ਹੈਗੀ ਇਹ ਪੈਂਦੀ ਹੁੰਦੀ ਆ ਜੀ ਦੋ ਇੰਚ ਤੇ।
ਆ ਲਓ ਜੀ, ਆ ਇੱਥੋਂ ਆਪਾਂ ਹਲਕੇ ਜਿਹੇ ਹੱਥਾਂ ਨਾਲ ਗੁਲਾਈ ਦੇ ਦੇਣੀ ਆ, ਆ ਪਿਛਲੇ ਮੋਢੇ ਦੀ ਦੇ ਦੇਣੀ ਆ। ਇਹ ਆਪਣੇ ਬਾਜ਼ਾਰ ਚੋਂ ਗੁਲਾਈ ਦੇਣ ਖਾਤਰ ਸਾਂਚੇ ਵੀ ਮਿਲਦੇ ਹੁੰਦੇ ਆ, ਤੁਸੀਂ ਉਹਨਾਂ ਦੇ ਨਾਲ ਵੀ ਗੁਲਾਈ ਪਾ ਸਕਦੇ ਹੋਗੇ ਜੇ ਤੁਹਾਡੇ ਹੱਥ ਨਾਲ ਲੋਟ ਨਹੀਂ ਆਉਂਦੀ, ਜਾਂ ਫਿਰ ਤੁਸੀਂ ਹੱਥਾਂ ਦੇ ਨਾਲ ਹਲਕੇ ਜਿਹੇ ਹੱਥ ਨਾਲ ਗੁਲਾਈ ਦੇ ਸਕਦੇ ਹੋਗੇ। ਹੁਣ ਤੁਸੀਂ ਦੇਖੋ ਜੀ, ਆਪਣੇ ਆ ਮੋਢੇ ਦੀ ਕਾਟ ਪੈ ਗਈ। ਹੁਣ ਆਪਾਂ ਅੱਧਾ ਇੰਚ ਇੱਥੇ ਕਾਟ ਪਾਵਾਂਗੇ। ਇੱਥੇ ਕਾਟ ਪਾ ਕੇ ਇਹ ਐਦਾਂ ਕਾਟ ਪੈ ਜਾਂਦੀ ਹੁੰਦੀ ਹੈ, ਇਹ ਟੇਢੀ ਤਿਰਛੀ ਲਾਈਨ। ਇਹਦੇ ਨਾਲ ਕੀ ਆ, ਜਿਹੜਾ ਆਪਣਾ ਗਾ ਮੋਢਾ ਗਾ ਉਹ ਡਿੱਗਦਾ ਨਹੀਂ ਹੈਗਾ। ਤੇ ਇਸ ਤੋਂ ਇਲਾਵਾ ਜੇ ਕਈ ਮੇਰੀਆਂ ਭੈਣਾਂ ਦੀ ਪ੍ਰੋਬਲਮ ਹੁੰਦੀ ਹੈ ਵੀ ਜਿਹੜੇ ਸਾਡੇ ਅੱਗੇ ਵਾਲੇ ਗਲੇ ਨੇ ਉਹ ਪਿੱਛੇ ਵੱਲ ਨੂੰ ਜਾਂਦੇ ਨੇ, ਤਾਂ ਉਹਦਾ ਕੀ ਕਾਰਨ ਆਗਾ? ਉਹ ਫਿਰ ਜਿਹੜਾ ਆਪਣਾ ਅੱਗੇ ਵਾਲਾ ਮੋਢਾ ਗਾ, ਉਹ 'ਚ ਆਪਾਂ ਮਤਲਬ ਕਿ ਆਹ ਜਿਹੜੀ ਕਾਟ ਆ ਗਈ ਉਹ ਪੱਲੇ ਨੂੰ ਨੀਵਾਂ ਕਰਕੇ ਰੱਖ ਲਓ ਅੱਧਾ ਇੰਚ, ਤੇ ਪਿਛਲੇ ਨੂੰ ਜਿੱਦਾਂ ਹੈਗਾ ਉਦਾਂ ਹੀ ਰੱਖੋ, ਤਾਂ ਉਹ ਆਪਣਾ ਜਿਹੜਾ ਮੋਢਾ ਉਹ ਪਿੱਛੇ ਨੂੰ ਨਹੀਂ ਜਾਊਗਾ। ਆਹ ਦੇਖੋ ਜੀ, ਹੁਣ ਆਪਾਂ ਇਸ ਦੀ ਕਰ ਦੇਣੀ ਹੈਗੀ ਕਟਿੰਗ। ਆ ਮੋਢੇ ਦੀ ਕਟਿੰਗ ਹੋ ਗਈ। ਤੇ ਹੁਣ ਆ ਜਿਹੜੀ ਮਤਲਬ ਕਿ ਹੁੰਦੀ ਹੈਗੀ ਆਪਣੀ ਵੀ ਕਹਿ ਦਿੰਦੇ ਆ ਵੀ ਮੋਢੇ ਸਾਡਾ ਠੀਕ ਨਹੀਂ ਆਉਂਦਾ। ਦੇਖੋ ਜੀ, ਮੋਢਾ ਨੀਚੇ ਨੂੰ ਨਹੀਂ ਕੱਟਣਾ। ਇਹ ਜਿਵੇਂ ਹੁਣ ਸਾਢੇ ਸੱਤ ਇੰਚ ਆਪਾਂ ਕੱਟਿਆ ਸੀਗਾ, ਇਹ ਮੋਢਾ ਮਤਲਬ ਕਿ ਵੀਹ ਇੰਚ ਚੈਸਟ ਵਾਲਿਆਂ ਦਾ ਹੈਗਾ। ਤੁਸੀਂ ਦੇਖੋ ਵੀ ਇਹ ਕਿੰਨਾ ਹੋ ਜਾਣਾ। ਇੱਥੋਂ ਆਪਾਂ ਇੰਚੀ ਟੇਪ ਘੁਮਾਈ ਜਾਣਾ ਐਦਾਂ। ਆ ਦੇਖੋ ਜੀ, ਸਾਢੇ ਅੱਠ ਇੰਚ ਮੋਢਾ ਬਣਦਾ ਹੈਗਾ, ਵੀਹ ਇੰਚ ਚੈਸਟ ਦਾ ਮੋਢਾ ਬਣਦਾ ਜੀ, ਸਾਢੇ ਅੱਠ ਇੰਚ ਬਣਦਾ ਹੈਗਾ। ਇਹ ਜਿਨ੍ਹਾਂ ਦਾ ਮੋਢਾ ਇਦਾਂ ਨਾਪਣਗੇ, ਸਾਢੇ ਅੱਠ ਇੰਚ ਵਾਲਿਆਂ ਖਾਤਰ, ਵੀਹ ਚੈਸਟ ਵਾਲਿਆਂ ਖਾਤਰ ਇਹ ਮੋਢਾ ਬਿਲਕੁਲ ਪਰਫੈਕਟ ਹੈਗਾ। ਜਿਉਂ ਜਿਉਂ ਚੈਸਟ ਦਾ ਸਾਈਜ਼ ਵਧੀ ਜਾਊਗਾ, ਇੱਧਰ ਨੂੰ ਵਧੀ ਜਾਊਗਾ ਉਹਨਾਂ ਦਾ ਨਾਪ, ਤਾਂ ਮੋਢਾ ਆਪਣੇ ਆਪ ਵਧੀ ਜਾਊਗਾ। ਕਦੇ ਵੀ ਮੋਢਾ ਆਪਾਂ ਨੀਚੇ ਨੂੰ ਜ਼ਿਆਦਾ ਨਹੀਂ ਕੱਟਣਾ ਹੈਗਾ। ਮੋਢਾ ਆਪਣੀਆਂ ਫਿਟਿੰਗ ਦੇ ਹਿਸਾਬ ਦੇ ਨਾਲ ਆਪ ਹੀ ਵੱਡਾ ਛੋਟਾ ਹੋ ਜਾਂਦਾ ਹੈਗਾ। ਆ ਲਓ ਜੀ, ਆਪਣੀ ਆਪ ਕਾਟ ਪੈ ਗਈ। ਇਹ ਪੱਲਿਆਂ ਨੂੰ ਅਲੱਗ ਕਰਕੇ ਆਪਾਂ ਜਿਹੜੀ ਅਗਲੀ ਕਾਟ ਆ ਗਈ, ਜਦੋਂ ਆਪਾਂ ਪਿਛਲੇ ਪੱਲੇ ਨੂੰ ਅੱਡ ਕੱਢ ਦਾਂਗੇ, ਫਿਰ ਇਹ ਕਾਟ ਫੇਰ ਪਾਵਾਂਗੇ ਆਪਾਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਅੱਜ ਵਾਲੀ ਵੀਡੀਓ ਸਿਰਫ ਆਪਣੀ ਮੋਢੇ ਖਾਤਰ ਹੀ ਹੈਗੀ। ਹੁਣ ਆਪਾਂ ਤੁਹਾਨੂੰ ਬਾਂਹ ਦੀ ਸਾਢੇ ਅੱਠ ਇੰਚ ਮਤਲਬ ਮੋਢੇ ਵਾਸਤੇ ਬਾਂਹ ਦੀ ਕਾਟ ਪਾਉਣੀ ਦੱਸਾਂਗੇ ਵੀ ਸਾਢੇ ਅੱਠ ਇੰਚ ਮੋਢੇ ਦੀ ਬਾਂਹ ਦੀ ਕਾਟ ਕਿੱਦਾਂ ਪਊਗੀ। ਜੀ ਜੀ ਆ ਦੇਖੋ, ਇਹ ਆਪਣੀ ਹੈਗੀ ਹੈਗੀ ਸਾਢੇ ਸੋਲਾਂ ਇੰਚ, ਚੌਦਾਂ ਇੰਚ ਆਪਾਂ ਬਾਂਹ ਤਿਆਰ ਰੱਖਣੀ ਹੈਗੀ। ਦੋ ਇੰਚ ਨੀਚੇ ਫੋਲਡ ਤੇ ਖਾਤਰ ਆਊਗਾ ਤੇ ਅੱਧਾ ਇੰਚ ਆਪਾਂ ਉੱਪਰ ਸਿਲਾਈ ਵਿੱਚ ਆਊਗਾ। ਆਪਾਂ ਢਾਈ ਜਾਂ ਤਿੰਨ ਇੰਚ ਬਾਂਹ ਦਾ ਐਕਸਟਰਾ ਕੱਪੜਾ ਕੱਟਣਾ ਹੁੰਦਾ। ਜਿੱਦਾਂ ਚੌਦਾਂ ਇੰਚ ਤਿਆਰ ਆ, ਆਪਾਂ ਢਾਈ ਇੰਚ ਐਕਸਟਰਾ ਕੱਟਿਆ ਗਾ। ਤੇ ਇੱਧਰ ਨੂੰ ਜਿਵੇਂ ਮੋਢਾ ਸਾਢੇ ਅੱਠ ਸੀਗਾ ਆਪਣਾ, ਸਾਢੇ ਅੱਠ ਆਪਾਂ ਤੁਹਾਨੂੰ ਨਾਪ ਕੇ ਦਿਖਾਇਆ ਸੀ, ਸਾਢੇ ਅੱਠ ਸੀ। ਆਪਾਂ ਸਾਢੇ ਨੌ ਦਸ ਤੇ ਕਟਿੰਗ ਕਰ ਸਕਦੇ ਹਾਂ। ਜਿੰਨਾ ਕੱਪੜਾ ਸੀ ਆਪਾਂ ਉਨਾ ਹੀ ਲੈ ਲਿਆ, ਜਿੰਨਾ ਸੀਗਾ ਬਚਿਆ ਹੋਇਆ ਪੀਸ ਸੀਗੇ ਬਾਹਾਂ ਖਾਤਰ ਉਨਾ ਹੀ ਲੈ ਲਿਆ। ਹੁਣ ਆਪਾਂ ਜਿਵੇਂ ਉਹ ਸਾਢੇ ਅੱਠ ਇੰਚ ਆਪਣੀ ਬਾਂਹ ਰੈਡੀ ਸੀਗੀ, ਆਪਾਂ ਇਹ ਅੱਠ ਇੰਚ ਹੀ ਰੱਖਣੀ ਆ, ਅੱਧਾ ਇੰਚ ਘਟਾ ਕੇ ਰੱਖਣੀ ਹੈਗੀ। ਆ ਦੇਖੋ, ਆਪਾਂ ਅੱਠ ਇੰਚ ਤੇ ਮਾਰਕ ਕਰ ਲਿਆ। ਤੇ ਜਿਹੜੀ ਬਾਂਹ ਦੀ ਕਾਟ ਆ ਗਈ, ਉਹ ਹਮੇਸ਼ਾ ਕਿਸੇ ਵੀ ਸਾਈਜ਼ ਦੀ ਹੋਵੇ, ਉਹ ਤਿੰਨ ਇੰਚ ਦੀ ਪੈਂਦੀ ਹੁੰਦੀ ਆ, ਨਾ ਤਿੰਨ ਇੰਚ ਤੋਂ ਜ਼ਿਆਦਾ, ਨਾ ਤਿੰਨ ਇੰਚ ਤੋਂ ਘੱਟ। ਆ ਦੇਖੋ ਜੀ, ਆਪਾਂ ਤਿੰਨ ਇੰਚ ਤੇ ਨਿਸ਼ਾਨ ਲਾ ਲਿਆ। ਇੱਧਰ ਉੱਪਰੋਂ ਜੀ ਪਊਗੀ ਜਿਹੜੀ ਆਪਾਂ ਗੋਲਾਈ ਦੇਣੀ ਆ, ਉਹ ਢਾਈ ਇੰਚ ਤੋਂ। ਆ ਢਾਈ ਇੰਚ ਤੇ ਕਰ ਲਿਆ ਤੇ ਹੁਣ ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ ਗਾ ਇੱਦਾਂ। ਤੁਸੀਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਇਸ ਨੂੰ ਇਹ ਐਦਾਂ ਮਿਲਾ ਲਓ। ਆ ਲਓ ਜੀ, ਆਹ ਮਿਲਾ ਲਿਆ। ਹੁਣ ਆਹ ਇੱਕ ਇੰਚ ਹੋ ਗਿਆ, ਦੇਖੋ ਜੀ, ਆਹ ਸਾਰਾ ਅੱਧਾ ਇੰਚ ਇੱਧਰ, ਅੱਧਾ ਇੱਧਰ, ਇੱਧਰ, ਇੱਧਰ ਨਿਸ਼ਾਨ ਲਾ ਲੈਣੇ ਆ। ਅੱਧਾ ਇੰਚ ਤੇ ਇੱਥੇ, ਅੱਧਾ ਇੰਚ ਤੇ ਇੱਥੇ ਆ ਨਿਸ਼ਾਨ ਲਾ ਲਏ। ਇਹਨਾਂ ਨੂੰ ਹੁਣ ਆਪਾਂ ਗੋਲਾਈ ਦੇਣੀ ਆ ਆਹ ਵਾਲੇ ਪੁਆਇੰਟ ਤੋਂ, ਇਹ ਐਦਾਂ। ਆ ਲਓ ਜੀ, ਇੱਥੋਂ ਜੀ ਬਿਲਕੁਲ ਗੋਲ ਹੋਣੀ ਸ਼ੇਪ ਬਣਨੀ ਚਾਹੀਦੀ ਹੈ ਇੱਥੇ। ਇਹ ਨਹੀਂ ਵੀ ਇੱਥੋਂ ਵੀ ਇਹਦੇ ਵਿੱਚ ਵਲ ਪੈ ਜਾਣ ਜਾਂ ਬਾਹਰ ਨੂੰ ਕੱਪੜਾ ਹੋਵੇ, ਫਿਰ ਤੁਹਾਡੀ ਬਾਂਹ ਜੜਨ ਵਿੱਚ ਤੁਹਾਨੂੰ ਪ੍ਰੋਬਲਮ ਆਊ। ਇੱਦਾਂ ਬਿਲਕੁਲ ਗੋਲ ਹੋਣਾ ਚਾਹੀਦਾ ਇੱਥੋਂ, ਇਹ ਇਸ ਤਰ੍ਹਾਂ। ਆਹ ਆਪਣੀ ਜੀ ਬਾਂਹ ਦੀ ਕਾਟ ਪੈ ਗਈ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆਂਗੇ। ਆ ਲਓ ਜੀ, ਆਪਣੀ ਬਾਂਹ ਦੀ ਕਾਟ ਪੈ ਗਈ। ਜਿੰਨੀ ਤੁਹਾਡੀ ਮੂਹਰੀ ਹੈਗੀ, ਜਿਵੇਂ ਇਹਨਾਂ ਦੀ ਮੂਹਰੀ ਹੈ ਜੀ ਸਾਢੇ ਪੰਜ ਇੰਚ ਮੂਹਰੀ ਹੈ ਇਹਨਾਂ ਦੀ, ਆਪਾਂ ਦੋ ਇੰਚ ਐਕਸਟਰਾ ਰੱਖਾਂਗੇ। ਇੱਥੇ ਮਾਰਕ ਕਰ ਲਿਆ, ਇਹਨੂੰ ਆਪਾਂ ਐਦਾਂ ਮਿਲਾ ਦੇਣਾ ਗਾ। ਜੀ, ਆ ਆਪਣੀ ਬਾਂਹ ਦੀ ਸ਼ੇਪ ਹੋ ਗਈ। ਤੇ ਹੁਣ ਤੁਹਾਨੂੰ ਬਾਂਹ ਦੀ ਕਾਟ ਪਾਉਣੀ ਦੱਸਤੀ। ਆ ਅੱਗੇ ਵਾਲੀ ਕਾਟ ਆ ਗਈ, ਬਾਂਹ ਦੋਵੇਂ ਬਾਹਾਂ ਨੂੰ ਅਲੱਗ ਕਰਕੇ, ਜਿਹੜੀ ਅੱਗੇ ਵਾਲੀ ਕਾਟ ਆ ਗਈ ਉਹ ਦੋਵੇਂ ਬਾਹਾਂ ਨੂੰ ਅਲੱਗ ਕਰਕੇ ਫੇਰ ਪਾਉਣੀ ਹੈਗੀ। ਹੁਣ ਤੁਹਾਨੂੰ ਵੀ ਤੁਹਾਨੂੰ ਤੁਸੀਂ ਮੇਰੀ ਭੈਣ ਨੇ ਮੈਸੇਜ ਕੀਤਾ ਸੀਗਾ ਵੀ ਜਦੋਂ ਉਹ ਜੜਦੇ ਨੇ ਬਾਂਹ ਤਾਂ ਕੱਪੜਾ ਵੱਧ ਘੱਟ ਜਾਂਦਾ। ਹੁਣ ਤੁਹਾਨੂੰ ਆਪਾਂ ਇਹਦੀ ਸਿਲਾਈ ਕਰਕੇ ਵੀ ਦਿਖਾਉਣੇ ਆਂਗੇ, ਬਾਂਹ ਨੂੰ ਜੜਨੀ ਵੀ ਦੱਸਾਂਗੇ ਵੀ ਕਿੱਦਾਂ ਜੜੀ ਜਾਂਦੀ ਹੈਗੀ ਵੀ ਕੱਪੜਾ ਵਧੇ ਘਟੇ ਨਾ।
ਵਾਲੀਆਂ ਨਿਸ਼ਾਨੀਆਂ ਲਾ ਲਈਆਂ, ਆਪਣੀ ਫਿਟਿੰਗ ਵਾਲੀ ਨਿਸ਼ਾਨੀ ਲੱਗੀ ਹੋਈ ਹੈ, ਜਿਵੇਂ ਤੁਹਾਨੂੰ ਦਿਖਾਇਆ ਸੀ। ਆਪਣੀ ਆ ਮੋਢੇ ਦੀ ਅੱਗੇ ਵਾਲੀ ਕਾਟ ਆਪਾਂ ਪਾ ਲਈ। ਇਹ ਆਪਾਂ ਨਾਲ ਹੁੰਦੇ ਹੀ ਮੈਂ ਪਾਉਣੀ ਹੁੰਨੀ ਹੈਗੀ, ਪਹਿਲਾਂ ਨਹੀਂ ਪਾਉਂਦੀ ਜਦੋਂ ਸਿਲਾਈ ਕਰਦੀ ਹਾਂ। ਆਹ ਦੇਖੋ, ਇਦਾਂ ਹੀ ਆਪਾਂ ਬਾਂਹ ਦੀ ਵੀ ਪਾ ਲਈ। ਜਦੋਂ ਆਪਾਂ ਬਾਂਹ ਜੜਨੀ ਹੈਗੀ ਤਾਂ ਬਾਂਹ ਆਪਾਂ ਇਦਾਂ ਸਿੱਧੀ ਕਰ ਲੈਣੀ ਹੈਗੀ ਤੇ ਜਿਹੜਾ ਆਪਣਾ ਕਮੀਜ਼ ਆ ਇਦਾਂ ਉਲਟਾ ਰੱਖਣਾ ਤੇ ਬਾਂਹ ਨੂੰ ਇਦਾਂ ਕਮੀਜ਼ ਦੇ ਅੰਦਰ ਪਾਉਣ ਤੋਂ ਬਾਅਦ ਫਿਰ ਆਪਾਂ ਇਸ ਤੇ ਸਿਲਾਈ ਲਗਾਉਣੀ ਹੈਗੀ। ਤੁਸੀਂ ਚਾਹੋ, ਜੇ ਤੁਹਾਨੂੰ ਕਈ ਵਾਰੀ ਵਲ ਪੈਂਦੇ ਨੇ ਜੜਨ 'ਚ, ਤਾਂ ਤੁਸੀਂ ਇੱਦਾਂ ਨਾਪ ਕੇ ਦੇਖ ਸਕਦੇ ਹੋਗੇ ਵੀ ਆਪਣੀ ਫਿਟਿੰਗ ਵਾਲੀ ਬਿਲਕੁਲ ਸਹੀ ਆ। ਦੇਖੋ, ਇੱਥੋਂ ਰੱਖਣਾਗਾ, ਕੋਈ ਵੀ ਕੱਪੜਾ ਖਿੱਚਣਾ ਨਹੀਂ ਹੈਗਾ। ਆ ਦੇਖੋ, ਬਿਲਕੁਲ ਸਹੀ ਹੈਗਾ। ਉਸ ਤੋਂ ਬਾਅਦ ਐਦਾਂ ਨਾਪ ਕੇ ਦੇਖ ਲਓ, ਇੱਧਰ ਨੂੰ ਵੀ ਬਿਲਕੁਲ ਸਹੀ ਆਉਂਦਾ। ਦੇਖੋ, ਨਾ ਕੱਪੜਾ ਵੱਧਦਾ ਨਾ ਘਟਦਾ। ਇਹਦਾ ਮਤਲਬ ਜੀ ਜਦੋਂ ਆਪਾਂ ਸਿਲਾਈ ਲਗਾਵਾਂਗੇ ਤਾਂ ਆਪਣਾ ਕੋਈ ਵੀ ਕੱਪੜਾ ਵਧੂ ਘਟੂਗਾ ਨਹੀਂ। ਹੁਣ ਆਹ ਵਾਲੇ ਜਿਹੜਾ ਜੋੜ ਆਗਾ, ਆਪਣੀ ਸਿਲਾਈ ਲਗਾਈ ਹੋਈ ਆ ਤੇ ਆਹ ਵਾਲੀ ਸਿਲਾਈ ਹੈ, ਇਹਨੂੰ ਆਪਸ ਵਿੱਚ ਇੱਦਾਂ ਮਿਲਾ ਲੈਣਾ ਗਾ। ਇਹਦਾ ਜਦੋਂ ਆਪਾਂ ਜੀ ਸਿਲਾਈ ਲਗਾਉਣ ਲੱਗਦੇ ਹੁੰਨੇ ਆ ਨਾ, ਉਦੋਂ ਹੀ ਆਪਾਂ ਨੂੰ ਐਦਾਂ ਕੱਪੜਾ ਨਾਪ ਕੇ ਪਤਾ ਲੱਗ ਜਾਂਦਾ ਹੁੰਦਾ ਵੀ ਆਪਣਾ ਕੱਪੜਾ ਵੱਧ ਘੱਟ ਨਹੀਂ ਹੈਗਾ। ਕੋਈ ਵੀ ਸਿਲਾਈ ਮਤਲਬ ਕਿ ਲਗਾਉਣ ਟਾਈਮ ਕੱਪੜਾ ਖਿੱਚਣਾ ਨਹੀਂ ਹੈਗਾ, ਵੀ ਜੇ ਆਪਣਾ ਕੱਪੜਾ ਵੱਧਦਾ ਘਟਦਾ ਹੋਵੇ, ਆਪਾਂ ਖਿੱਚ ਕੇ ਸਿਲਾਈ ਪੂਰੀ ਕਰ ਲਈਏ ਤਾਂ ਉਹਦੇ ਨਾਲ ਕੀ ਹੁੰਦਾ ਗਾ, ਆਪਣੇ ਸਿਲਾਈ ਵਿੱਚ ਬਾਂਹ ਦੇ ਉਹਦੇ ਵਿੱਚ ਵਲ ਪੈਣ ਲੱਗ ਜਾਂਦੇ ਨੇ। ਆ ਜੀ ਆਪਣੀਆਂ ਪਹਿਲਾਂ ਬਣਾ ਕੇ ਰੱਖੀਆਂ ਹੋਈਆਂ ਸੀਗੀਆਂ ਜਿਹੜੀਆਂ ਟਿਚ ਵਿੱਚ ਬਟਨ ਵਾਲੀ ਪੱਟੀ ਹੁੰਦੀ ਹੈਗੀ ਆ, ਆਪਾਂ ਇਦਾਂ ਇਹ ਮੋਢੇ ਵਾਲੇ ਜਿਹੜਾ ਆਪਣਾ ਜੋੜ ਲਗਾਇਆ ਹੁੰਦਾ ਉਹਦੇ ਨੀਚੇ ਰੱਖ ਲੈਣੀ ਆ। ਨੀਚੇ ਰੱਖ ਕੇ ਫਿਰ ਆਪਾਂ ਉੱਪਰ ਇਦਾਂ ਸਿਲਾਈ ਲਗਾਉਣੀ ਹੈ। ਕੱਪੜਾ ਨੀਚੇ ਤੋਂ ਵੀ ਜੇ ਇਦਾਂ ਧਿਆਨ ਰੱਖਣਾ ਗਾ ਵੀ ਕੱਪੜੇ ਦਾ ਵਲ ਨਾ ਪਵੇ।
ਆ ਦੇਖੋ ਜੀ, ਇਸ ਤਰ੍ਹਾਂ ਬਾਂਹ ਦਾ ਨਾਪ ਲੈਣ ਨਾਲ, ਇਸ ਤਰ੍ਹਾਂ ਬਾਂਹ ਦੀ ਕਟਾਈ ਕਰਨ ਦੇ ਨਾਲ ਬਿਲਕੁਲ ਵੀ ਵਲ ਨਹੀਂ ਪਿਆ ਹੈਗਾ। ਬਿਲਕੁਲ ਆਪਣਾ ਬਾਂਹ ਦਾ ਕੱਪੜਾ ਵੀ ਪੂਰਾ ਆਇਆ ਹੈਗਾ ਤੇ ਕਮੀਜ਼ ਵਾਲੇ ਮੋਢੇ ਦਾ ਕੱਪੜਾ ਵੀ ਪੂਰਾ, ਬਿਲਕੁਲ ਵੀ ਆਪਣਾ ਕੱਪੜਾ ਵਧਿਆ ਘਟਿਆ ਨਹੀਂ ਹੈਗਾ। ਜਿਹੜਾ ਆਹ ਵਾਲਾ ਕੱਪੜਾ, ਇਹਨੂੰ ਆਪਾਂ ਐਦਾਂ ਫੋਲਡ ਕਰਕੇ ਸਿਲਾਈ ਲਗਾਉਣੀ ਹੈਗੀ। ਐਦਾਂ ਜੀ ਤੁਸੀਂ ਚਾਹੋ ਤਾਂ ਸਿਲਾਈ ਡਬਲ ਕਰ ਸਕਦੇ ਹੋਗੇ। ਆਹ ਲਓ ਜੀ, ਆਪਾਂ ਬਾਂਹ ਤੇ ਸਿਲਾਈ ਲਗਾ ਲਈ। ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਉਣੇ ਆਂਗੇ। ਚਲੋ ਆਪਾਂ ਦੇਖਦੇ ਹਾਂ ਕੋਈ ਵਲ ਵਗੈਰਾ ਤਾਂ ਨਹੀਂ ਪਿਆ ਹੈਗਾ। ਆਹ ਦੇਖੋ ਜੀ, ਬਿਲਕੁਲ ਹੀ ਬਹੁਤ ਹੀ ਸਫਾਈ ਦੇ ਨਾਲ ਬਾਂਹ ਜੜੀ ਗਈ ਆ, ਕੋਈ ਵੀ ਕੱਪੜਾ ਖਿੱਚਿਆ ਨਹੀਂ ਗਿਆ, ਨਾ ਤਾਂ ਕਮੀਜ਼ ਵਾਲਾ ਤੇ ਨਾ ਹੀ ਬਾਂਹ ਵਾਲਾ। ਆਹ ਲਓ ਜੀ, ਇਹ ਜੀ ਵੀਹ ਚੈਸਟ ਖਾਤਰ ਅਠਾਰਾਂ ਇੰਚ, ਸਾਢੇ ਅੱਠ ਇੰਚ ਦਾ ਮੋਢਾ ਹੁੰਦਾ ਗਾ, ਤੇ ਖਾਤਰ ਇਦਾਂ ਨਾਪ ਲੈ ਕੇ ਆਪਾਂ ਇਦਾਂ ਬਾਂਹ ਕੱਟ ਸਕਦੇ ਹਾਂ, ਬਾਂਹ ਦੀ ਕਾਟ ਪਾ ਸਕਦੇ ਆਂਗੇ ਤੇ ਇਦਾਂ ਬਾਂਹ ਨੂੰ ਆਪਾਂ ਜੜ ਸਕਦੇ ਆਂਗੇ। ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।